ਟੱਕਰ ਦੇਤੀ ਆ ਨਾਲ ਦੀ ਨਾਲ ਹੀ ਸਹਿਲ ਹੋਣਾਂ ਨੇ, ਕੁਲਵਿੰਦਰ ਮਜਾਲੀਆਂ ਹੋਣਾਂ ਨੇ, ਕਾਲੇ ਹੋਣਾਂ ਨੇ। ਬਾਬਾ ਆ ਗਈ ਬਈ ਡੱਲਾ, ਮੀਕਾ ਧਾਂਦਰਾ, ਅਮਨਦੀਪ ਤਿਹਾੜਾ, ਭਿੰਦਰ ਰਾਏਕੋਟ। ਅਪ ਲਓ ਬਾਈ ਜੀ, ਬਹੁਤਾ ਹੀ ਗੁੱਸਾ ਜੇ ਕਰ ਗਈ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟ ਕਪੂਰੇ ਦਾ। 23 ਸੈਕਿੰਡ 19 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ 23:19। ਇਹ ਬਾਈ ਜੀ ਅੰਗਰੇਜ਼ ਭੱਜ ਗਿਆ, ਇਹ ਅੰਗਰੇਜ਼ ਭੱਜ ਗਿਆ। ਜੱਗੀ ਆਸੀ ਕਲਾਂ, ਬਿੰਦਰ ਬੀਰਮੀ, ਅਰਮਾਨ ਜੋਤ ਬੱਟੇ ਫੱਲੇਵਾਲ ਦਾ, ਮਾਨਕ ਫੱਲੇਵਾਲ ਦਾ, ਜਿਹੜਾ ਪਰਲੇ ਪਾਸੇ ਭੱਜਿਆ ਤੇ ਅੰਦਰਲੇ ਪਾਸੇ ਇਹ ਸਰਦਾਰ ਪ੍ਰੇਮ ਸਿੰਘ ਜੀ ਲੋਪੋ, ਇਹ ਲੋਪੋ ਵਾਲੇ ਸਰਦਾਰ ਪ੍ਰੇਮ ਸਿੰਘ ਹੁਣਾਂ ਵਾਲਾ ਭੱਜ ਗਿਆ। ਦੇਖਦੇ ਆ ਵੀਰੋ ਟੱਕਰ ਕਿੱਥੇ ਜੁੜਦੀ ਆ ਯਾਰਾਂ ਨਾਲ। ਆ ਗਈ ਬਈ ਬਹਾਦਰ।